ਸਿਦਕ, ਕੀ ਕਰਦਾ?
ਕੋਕੋ।
ਕੋਕੋ ਨੂੰ ਪਾਣੀ ਦਿੰਦਾ?
ਹਾਂ।
ਕੋਕੋ ਪਾਣੀ ਨਹੀਂ ਪੀਂਦਾ ਗੰਦਿਆ। ਸਿੱਧੂ ਪਾਣੀ ਦਿੰਦਾ ਨਹੀਂ। ਦੂਜੀ ਤਰ੍ਹਾਂ ਕਰ ਮੇਰਾ ਪੁੱਤ, ਇੱਦਾਂ ਟੇਢਾ ਜਿੱਦਾਂ ਅੱਗੇ ਕੀਤਾ। ਹਾਂ, ਹੁਣ ਥੱਲੇ ਨੂੰ ਕਰ ਦੇ।
ਇੱਦਾਂ?
ਹਾਂ, ਨਹੀਂ ਪੁੱਤ, ਇੱਦਾਂ ਟੇਢਾ। ਇਹ ਲੈ, ਪਾਪਾ ਦੇ ਕਰ ਕੇ ਦੇ। ਇਹ ਇੱਦਾਂ, ਇੱਦਾਂ ਦੇ ਮੇਰਾ ਪੁੱਤ। ਸਿੱਧੂ, ਸਿੱਧੂ। ਮੈਂ, ਹਾਂ, ਇੱਦਾਂ। ਚੱਲ ਦੇ, ਕੋਕੋ ਨੂੰ ਦੇ ਉੱਥੇ।
ਉੱਥੇ?
ਹਾਂ।
ਇੱਦਾਂ ਕਰੇ।
ਕੀ ਕਰਦਾ?
ਇੱਦਾਂ ਕਰੇ।
ਆ, ਉਹਨੂੰ ਕਹਿ ਦੁੱਧ ਪੀ, ਉਹ ਪਾਣੀ ਪੀ। ਉਹਨੂੰ ਕਹਿ, ਜੇ ਨਾਲ ਗੁੱਸੇ ਨਾਲ ਕਹਿ, ਉਹਨੂੰ ਕਹਿ ਪੀ। ਪਿੱਛੇ ਹੋ ਕੇ ਗੱਲ। ਉਹਨੂੰ ਦਬਕਾ ਮਾਰ, ਉਹਨੂੰ ਕਹਿ ਪੀ ਲਾ, ਨਹੀਂ ਤਾਂ ਮੈਂ ਕੁੱਟਣਾ ਆ।
ਮੈਂ ਇੱਦਾਂ ਕਰ।
ਹਾਂ, ਕਰ ਲੈ।
ਇੱਦਾਂ ਕਰ।
ਕਿੱਦਾਂ ਕਰ? ਚੱਲ ਕਰ ਬਿੱਲੀਏ।
ਮੈਂ ਨਹੀਂ ਕਰਨੀ।
ਨਹੀਂ ਕਰਨੀ। ਬਾਹਰ ਕੱਢਾਂ? ਬਾਹਰ ਕੱਢ ਦਾਂ? ਉਹਨੇ ਤੇਰੇ ਪਿੱਛੇ ਪੈ ਜਾਣਾ। ਤੈਨੂੰ ਫੜ ਲੈਣਾ ਫਿਰ ਉਹਨੇ।
ਨਹੀਂ।
ਨਹੀਂ ਫੜਨਾ।